ਲੈ ਵੀ ਮਿੱਤਰੋ, ਹੈਪੀ ਦੀਆਂ ਘੋੜੀਆਂ ਤਾਂ ਤੁਹਾਨੂੰ ਬਾਈ ਰੋਜ਼ ਹੀ ਦਿਖਾਉਣੇ ਆ ਨਾ, ਅੱਜ ਹੈਪੀ ਦਾ ਟਰੈਕਟਰ ਦਿਖਾਉਣੇ ਆ ਬਾਈ। ਇਹ ਆਪਾਂ ਨਵਾਂ ਕਢਾਇਆ ਸੀ, ਮੋਡੀਫਿਕੇਸ਼ਨ ਇਹਦੀ ਕਰਾਉਣੀ ਆ। ਬਾਈ ਨਾਲ ਕਰਦੇ ਆ ਗੱਲਾਂ ਬਾਤਾਂ। ਬੰਦ ਕਰ ਲਾ। ਠੀਕ ਆ, ਕਿੰਨਾ ਮਾਡਲ ਆ ਇਹ?
ਇਹ ਮਾਡਲ 24 ਆ, ਬਸ 12ਵੇਂ ਮਹੀਨੇ ਦਾ ਹੀ ਆ।
24 ਆ ਨਾ, ਥੋੜਾ ਟਾਈਮ ਹੀ ਹੋਇਆ।
ਹਾਂ, 7 ਮਹੀਨੇ।
ਤੇ ਮਾਗਰ ਹਾਲ ਕਿੰਨੇ ਆ?
ਹਾਲ ਤਾਂ ਬਈ ਜਾਰੀ ਨੇ ਨਾ।
11 ਹਾਲ ਨੇ। ਠੀਕ ਆ, ਉਹੀ ਗੱਲ ਆ ਵੀ ਜੇ ਖਿਚਾਉਣੇ ਹੋਣ ਤਾਂ ਇਹੀ ਬਹੁਤ ਡੂੰਘੇ ਵਗ ਜਾਂਦੇ ਨੇ। ਤੇ ਇਹਦਾ ਕੀ ਚੇਂਜਸ ਕੀਤਾ ਹੋਇਆ, ਮਤਲਬ ਕਿ ਜਦੋਂ ਤੁਸੀਂ ਲਿਆਂਦਾ ਸੀ?
ਚੇਂਜ ਤਾਂ ਹਜੇ ਮੋਡੀਫਾਈ ਕਰਾਉਣਾ ਆਪਾਂ ਅੰਦਰ ਇਹਦੀ।
ਕਰਾਉਣਾ ਮੋਡੀਫਿਕੇਸ਼ਨ ਕਰਾਉਣਾ।
ਹਾਂ, ਕਰਾਉਣਾ ਕੋਈ ਟਾਇਰ ਟੂਰ ਚੇਂਜ ਕਰਤੀ ਇਹਦੀ।
ਹਾਂ, ਟਾਇਰ ਟੂਰ ਤਾਂ ਬਾਹਰ ਨੂੰ ਕਰਤੇ। ਤੇ ਦੱਸਿਓ ਬਈ ਕਮੈਂਟ ਕਰਕੇ ਮੋਡੀਫਿਕੇਸ਼ਨ ਆਪਾਂ ਕੀ ਤੋਂ ਕਰਾਈਏ ਹਨਾ, ਕਰਦੇ ਤਾਂ ਬਹੁਤ ਨੇ, ਜਿਵੇਂ ਜੱਗਾ ਬੌਸ ਹੋ ਗਿਆ ਹਨਾ। ਤੇ ਹੋਰ ਇਹ ਕਿੰਨਾ ਤੇਲ ਖਾਂਦਾ ਇਹ, ਮਤਲਬ ਕਿ ਕਿੱਲੇ ਦਾ ਕਿੰਨਾ?
ਤੇਲ ਤਾਂ ਸੁੱਖੇ ਨੂੰ ਜਿੰਨਾ ਮਰਜ਼ੀ ਪਵਾ ਲਾ ਆਪਦੇ ਸਾਰੇ।
ਕਿੰਨਾ ਮਰਜੀ, ਪਹਿਲੇ ਚ ਕਿ ਦੂਜੇ ਚ?
ਪਹਿਲੇ ਚ ਤੁਰਿਆ ਫਿਰਦਾ, ਦੂਜੇ ਚ ਤੁਰਿਆ ਫਿਰਦਾ,
ਵਧੀਆ ਤੁਰਿਆ ਫਿਰਦਾ ਹੈ।
ਤੁਰਿਆ ਬਹੁਤ ਫਿਰਦਾ। ਤੇਲ ਤਾਂ ਐਂ ਆ ਵੀ ਜੇ ਦੱਬ ਕੇ ਵਾਹੇਗਾ ਚਾਹੇ ਇਹਨੂੰ 7-8 ਲੀਟਰ ਘੰਟੇ ਦਾ ਪਵਾ ਲਾ, ਚਾਹੇ 5 ਲੀਟਰ ਪਵਾ ਲਾ, ਚਾਹੇ 15 ਲੀਟਰ ਘੰਟੇ ਦਾ ਪਵਾ ਲਾ।
ਹਾਂ ਅੱਛਾ, ਇਹ ਡਰਾਈਵਰ ਸਾਰੇ ਆ।
ਮੈਂ ਤਾਂ ਇਹ ਹਿਸਾਬ ਲਾਇਆ ਦਾ।
ਜੇ ਇੱਕ ਦੇਖਿਆ ਜਾਵੇ ਮੋਡੀਫਿਕੇਸ਼ਨ ਕਰਕੇ ਕਹਿੰਦੇ ਵੀ ਮਤਲਬ ਘੱਟ ਖਾਂਦਾ, ਫਿਰ ਕਰਾਉਣ ਚ ਫਾਇਦਾ ਹੀ ਆ।
ਕਹਿੰਦੇ ਤੇਲ ਤਾਂ ਕਹਿੰਦੇ ਵੈਸੇ ਆਪਾਂ ਕੋਈ ਐਕਸਪੀਰੀਅੰਸ ਤਾਂ ਹੈ ਨਹੀਂ ਆਪਾਂ ਕੋਈ ਤਜਰਬਾ ਆਪਣਾ ਵੀ ਕੀਤਾ ਹੋਵੇ ਪਹਿਲਾਂ ਦੇ ਟਰੈਕਟਰ ਦੇ, ਕਹਿੰਦੇ ਆ ਵੈਸੇ ਵੀ ਘੱਟ ਖਾਂਦਾ ਜੀ।
ਹੂੰ ਹੂੰ ਹਾਂ ਹਾਂ, ਘੱਟ ਖਾਂਦਾ। ਫਿਰ ਆਪਾਂ ਸਿਆਲ ਚ ਕਰਾਈਏ ਐਤਕੀ ਘੋੜੇ ਨੂੰ, ਇਹਨੂੰ ਮੋਡੀਫਿਕੇਸ਼ਨ ਕਰਾਵਾਂਗੇ।
ਕਰਾਵਾਂਗੇ ਯਾਰ
ਤੇ ਹੁਣ ਚਲਾ ਕੇ ਦਿਖਾਏਗਾ?
ਚਲਾ ਕੇ ਤੂੰ ਇਹ ਹਿਸਾਬ ਲਾ ਜੋ ਉਸ ਆਪਾਂ ਹੱਲ ਲੈ ਕੇ ਸਾਰੇ ਕਹਿੰਦੇ 15 ਪਾ 17 ਪਾ, ਮੈਂ ਇਹਦੇ ਪਿੱਛੇ ਭਾਈ 20 ਪਾ, ਇਹ ਜਵਾਬ ਦਿੰਦੇ ਪਰ ਜੇ ਖਿਚਾਉਣਾ 11 ਬਥੇਰੇ ਨੇ, ਜੇ ਵਾਹੁਣੀ ਹੋਏ ਸਵਾਰ ਤੇ ਐ ਤਾਂ 17 ਪਾ ਲਈ ਇਹਦੇ ਪਿੱਛੇ, ਜੇ ਲਾਉਣੀ ਨਹੀਂ ਉਹ 29 ਪਾ ਲਾ।
ਜਵਾਬ ਹਾਂ, ਇਹ ਤਾਂ ਤੇਲ 11 ਬਥੇਰੇ ਨੇ। ਹਾਂ ਸਹੀ ਹੈ। ਕਿੰਨੀ ਪਾਈ ਰੱਖ। ਹੂੰ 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 ਲੈ ਫਿਰ ਚਲਾ ਕੇ ਕਿਹੜੇ ਚਲਾਏਗਾ ਹੁਣ ਗੇਅਰ?
ਜ਼ਿਆਦਾ ਤਾਂ ਮੈਂ ਪਹਿਲੇ ਚ ਵਾਹੁਣੇ ਆ।
ਲਾ ਫਿਰ ਦੇਖੀਏ, ਮਾੜਾ ਬੈਕ ਕਰਕੇ ਧਰੀ, ਦੇਖੀ ਚੱਲਿਓ ਮਿੱਤਰੋ। ਠੀਕ ਆ, ਘੋੜਾ ਮੋਡੀਫਿਕੇਸ਼ਨ ਕਰਾਉਣਾ ਇਹ, ਛੇਤੀ ਕਰਾਵਾਂਗੇ ਇਹਨੂੰ। ਠੀਕ ਆ, ਇਹ ਚੱਲ ਦੇਖੋ ਫਰੇਮਾਂ ਤੱਕ ਹੀ ਲੱਗਦੇ ਜਾਂਦੇ ਆ। ਘੈਂਟ ਗੱਲਬਾਤ ਆ, ਜਦੋਂ ਮੋਡੀਫਾਈ ਕਰਾਤਾ ਬਾਈ ਹੋਰ ਵੀ ਸੈੱਟ ਹੋ ਜੂ। ਦੱਸਿਓ ਕਮੈਂਟ ਕਰਕੇ ਆਪਾਂ ਕੀ ਤੋਂ ਮੋਡੀਫਾਈ ਕਰਾਈਏ।